ਆਪਣੀ ਮੰਗਾਂ ਨੂੰ ਲੈ ਕੇ Shambhu Border ਤੇ ਕਿਸਾਨੀ ਸੰਘਰਸ਼ ਜਿਹੜਾ ਉਹ ਚੱਲ ਰਿਹਾ, ਕਈ ਦਿਨ ਬੀਤ ਗਏ ਨੇ। ਦੂਜੇ ਪਾਸੇ ਪ੍ਰਧਾਨ ਕੇਂਦਰ ਸਰਕਾਰ ਨਾਲ ਜਿਹੜੀ ਗੱਲਬਾਤ ਹੈ ਉਹ ਵੀ ਕਈ ਦੌਰ ਦੀ ਹੋ ਚੁੱਕੀ ਆ। ਹੁਣ ਸੰਡੇ ਨੂੰ ਮਤਲਬ ਕਿ ਫੇਰ ਗੱਲਬਾਤ ਦਾ ਸਿਲਸਿਲਾ ਹੋਏਗਾ। ਦੇਖਣਾ ਇਹ ਹੈ ਕਿ ਸੰਡੇ ਨੂੰ ਇਹ ਗੱਲਬਾਤ ਸਿਰੇ ਚੜ੍ਹਦੀ ਹੈ ਜਾਂ ਨਹੀਂ। ਅਸੀਂ ਤੁਹਾਨੂੰ ਦੱਸ ਦਈਏ, Shambhu Border ਤੇ ਬਹੁਤ ਵੱਡੀ ਸੰਖਿਆ 'ਚ ਕਿਸਾਨ ਇਕੱਠੇ ਹੋਏ ਹੋਏ ਆ, ਉਹਨਾਂ ਦੇ ਨਾਲ ਨੌਜਵਾਨ ਵੀ ਜਿਹੜੇ ਆ ਬਹੁਤ ਵੱਡੀ ਸੰਖਿਆ 'ਚ ਆ। ਪਰ ਇੱਥੇ ਕੁਝ ਲੇਡੀਜ਼ ਹੈਗੀਆਂ ਜਿਹੜਾ ਆਪਣਾ ਘਰ-ਬਾਰ ਛੱਡ ਕੇ ਇੱਥੇ ਆਈਆਂ ਹੋਈਆਂ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਉਹਨਾਂ ਦਾ ਇਸ ਸੰਘਰਸ਼ ਬਾਰੇ ਕੀ ਕਹਿਣਾ, ਕਿਸਾਨਾਂ ਦੀਆਂ ਮੰਗਾਂ ਬਾਰੇ ਕੀ ਕਹਿਣਾ, ਜਿਹੜੀ ਗੱਲਬਾਤ ਚੱਲ ਰਹੀ ਹੈ ਕੇਂਦਰ ਸਰਕਾਰ ਨਾਲ ਉਸ ਸੰਬੰਧ ਵਿੱਚ ਇਹਨਾਂ ਦੇ ਕੀ ਵਿਊਜ਼ ਹੈ। ਆਪਾਂ ਸਾਰਾ ਕੁਝ ਇਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ
पहले तो जी Dainik Savera वाले जी को नमस्कार।
ਜੀ।
और गल तो ऐसी है भैया कि ये तो जो अपना प्रधानमंत्री हैं, उन्होंने जो काम किए हैं ना, उनसे कोई भी खुश नहीं है।
ਜੀ ਜੀ ਹੂੰ ਜੀ
तो देश के जो प्रधानमंत्री होते हैं, पब्लिक इसीलिए बनाती है कि भाई हमारे देश का सुधार हो, हम आगे बढ़ें, हमारे युवा जो है रोज़गार करें, हमारे घर में जो किसान है उसको अच्छे से मतलब जो उसको कर्जा होता है तो उसका पूरा मतलब मुआवजा मिले या पैसा मिले जो खेती का।
ਜੀ ਹੂੰ ਜੀ
जैसे खेत में पूरे छः महीने किसान खेती करता है और फिर उस किसान की जो खेती, जैसे अभी आलू पैदा हुए हैं तो किसान को तो देंगे पाँच रुपए का मूल्य और फिर मार्केट में वो चालीस रुपए बिकते हैं।
ਹੂੰ ਜੀ ਜੀ
तो आप ये बताइए, ये कौन सी मतलब किसान फिर आंदोलन नहीं करेंगे तो क्या करेंगे?
ਬਿਲਕੁਲ ਠੀਕ ਹੈ। ਹੂੰ ਹੂੰ
और किसान छः महीने तक उसको मट्टी में मट्टी रहता है।
ਜੀ
और आज हर घर के अंदर हमारे जो पढ़े लिखे बच्चे हैं उनको कहीं नौकरियां नहीं हैं और सपने बड़े बड़े दिखाए जाते हैं कि प्रधानमंत्री जब अपनी वोट लेने के लिए आते हैं, मुख्यमंत्री, विधायक जी, तो जुमले इतने पहना के जाते हैं और फिर उसका कख नहीं निकलता।
ਜੀ ਜੀ
तो सभी मतलब घर में माँ, बहन, भाई सब वर्ग के लोग परेशान हैं। और इसीलिए ये आप जो जना जनार देख रहे हो, जरा ये दिखाई दे रहा है आपके सामने, तो इसीलिए ये सब लोग बेचारे अपनी मांगे मांगने आए हैं अपने प्रधानमंत्री से कि भाई सा, साडे भी घर में बच्चे हैं, बीबियां हैं, भाई बीमारियों में इलाज होता है, घर में कितना पैसा खर्च होता है।
ਜੀ
तो असी तो नौकरी नहीं है, तो हम तो किसान हैं, किसान को फिर उसकी पूरा दे देना चाहिए ना।
ਜੀ।
इसलिए ये सब माताएं बहनें और हम सब इकट्ठे हुए हैं।
ਜਿਹੜੀ ਗੱਲਬਾਤ ਚੱਲ ਰਹੀ ਹੈ, ਕੇਂਦਰ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ, ਕਈ ਦੌਰ ਦੀ ਗੱਲਬਾਤ ਹੋ ਗਈ ਹੈ, ਹੁਣ ਸੰਡੇ ਨੂੰ ਫਿਰ ਗੱਲਬਾਤ ਦਾ ਇੱਕ ਸਿਲਸਿਲਾ ਦੁਬਾਰਾ ਸ਼ੁਰੂ ਹੋਏਗਾ। ਤੁਹਾਨੂੰ ਕੀ ਲੱਗਦਾ ਇਹ ਗੱਲਬਾਤ ਸਿਰੇ ਚੜ੍ਹ ਜੂਗੀ?
ਚੜ੍ਹ ਜੂਗੀ ਤੇ ਚੰਗੀ ਬਾਤ ਆ। ਇਹ ਸਾਡੀਆਂ ਦੋ ਮੰਗਾਂ ਇਹ ਵੀ ਸਾਡੀਆਂ ਨਾਲ ਵੀ ਇਹ ਕਰ ਦੇਣ, ਤੇ ਕਰਜ਼ਾ ਮਾਫੀ ਤੇ ਜਿਹੜੀ ਆ ਦੂਜਾ ਵਾ M S C, ਇਹ ਦੋਵੇਂ ਕਰ ਦੇਣ ਤੇ ਅਸੀਂ ਵੀ ਵੀ ਚਲੋ ਫਿਰ ਠੀਕ ਹੈ ਸਾਡੀ ਵਾਸਤੇ ਵੀ ਫੇਰ ਠੀਕ ਆ, ਤੇ ਜੇ ਨਾ ਕਰੂ ਫੇਰ ਤਾਂ ਗਾੜੀ ਵਧਣਾ ਹੀ ਵਧਣਾ।
M S P, M S P, M S P.
ਲੇਡੀਜ਼ ਕਹਿੰਦੀ ਹੈ ਚੁੱਲ੍ਹਾ ਮਤਲਬ ਕਿ ਸੰਭਾਲਦੀ ਹੈ, ਤੁਸੀਂ ਇੱਥੇ ਇਕੱਠੇ ਹੋਏ ਹੋ ਤੇ ਘਰ ਪਿੱਛੇ ਕੌਣ ਸੰਭਾਲ ਰਿਹਾ?
ਇੱਕ ਇੱਕ ਨਹੁੰ ਆ, ਉਹ ਹੀ ਇਕੱਲੀ ਕਰਦੀ ਆ।
ਹਾਂਜੀ।
ਹੋਰ ਵੀ ਨਹੁੰਆਂ ਆਪ ਘਲਾਇਆ ਵਾ, ਨਹੁੰ ਨੇ ਵੀ ਘਲਾਇਆ, ਪੋਤਰੇ ਨੇ ਵੀ ਧੱਕੇ ਦੇ ਕੇ ਘਲਾਇਆ ਵੀ ਜਾਓ ਸਾਡਾ ਵੀ ਵੀ ਹੁਣ ਸਭ ਕੁਛ ਜਾਣ ਡਿਆ।
ਹੂੰ।
ਇਹ ਉਹਨਾਂ ਵਾਸਤੇ ਆ, ਹੁਣ ਅਸੀਂ ਤੇ ਜੋ ਖਾ ਲਿਆ ਹੰਢਾ ਲਿਆ, ਹੁਣ ਇਹ ਪੁੱਤਾਂ ਧੀਆਂ ਵਾਸਤੇ, ਇਹਨਾਂ ਵਾਸਤੇ ਆ।
ਇਹ ਮੈਡਮ, ਦੋ ਫਸਲਾਂ ਤੇ ਐਮਐਸਪੀ ਹੈ, ਦੋ ਸਟੇਟਾਂ ਵਿੱਚ ਹੈ। ਪੂਰੇ ਦੇਸ਼ ਵਿੱਚ ਕਿੰਨੀਆਂ ਸਟੇਟਾਂ ਹੈਗੀਆਂ? ਸਿਰਫ ਦੋ ਹੀ ਸਟੇਟਾਂ ਹੈ, ਪੰਜਾਬ ਅਤੇ ਹਰਿਆਣਾ, ਔਰ ਦੋ ਫਸਲਾਂ ਤੇ ਹੀ ਐਮਐਸਪੀ ਹੈ। ਤੁਹਾਨੂੰ ਕੀ ਲੱਗਦਾ ਵੀ ਬਾਕੀ ਫਸਲਾਂ ਤੇ ਐਮਐਸਪੀ ਮਿਲ ਜੂਗੀ?
ਵੇਖੋ, ਸਾਡੀ ਤੇ ਇਹੋ ਹੀ ਆ ਕਿ ਸਾਨੂੰ ਸਾਰੀਆਂ ਸਾਡੀਆਂ ਫਸਲਾਂ ਤੇ ਐਮ ਐਸ ਪੀ ਮਿਲਣੀ ਚਾਹੀਦੀ ਆ, ਕਿਉਂਕਿ ਖਰਚਾ ਤੇ ਹਰ ਇੱਕ ਫਸਲ ਤੇ ਆਉਂਦਾ ਹੈ ਨਾ।
ਜੀ।
ਤੇ ਇਹ ਤੇ ਨਹੀਂ ਵੀ ਝੋਨਾ ਤੇ ਕਣਕ ਹੈ ਜੀ। ਮੂੰਹ ਇਹ ਸਾਨੂੰ ਆਂਦੇ ਆ ਕਿ ਤੁਸੀਂ ਝੋਨਾ ਲਾਉਂਦੇ ਆ ਕਿਸਾਨ, ਸਾਡਾ ਪਾਣੀ ਘਟਦਾ ਵਾ, ਆਹ ਹੁੰਦਾ ਕੁਛ ਵੀ ਜੇ ਅਸੀਂ ਮੂੰਗੀ ਦੀ ਫਸਲ ਤਿਆਰ ਕੀਤੀ, ਉਹ ਵੀ ਸਾਨੂੰ ਕੁਛ ਨਹੀਂ ਮਿਲਦਾ ਹੈਗਾ। ਜੇ ਅਸੀਂ ਮਾਂਹ ਕੋਈ ਹੋਰ ਦਾਲਾਂ ਹੀ ਤਿਆਰ ਕਰਦੇ, ਕੁਛ ਨਹੀਂ ਸਾਨੂੰ ਵਿੱਚੋਂ ਮਿਲਿਆ। ਕੀ ਸਾਡੇ ਮਟਰ ਹੀ ਨਾ ਐਰਕਾਂ, ਉਹਨਾਂ ਦਾ ਸਾਨੂੰ ਕੁਛ ਨਹੀਂ ਮਿਲਿਆ, ਸਾਡਾ ਖਰਚਾ ਵੀ ਨਹੀਂ ਪੂਰਾ ਹੋਇਆ। ਇੰਨੇ ਅਸੀਂ ਥੱਲੇ ਲੱਗ ਗਏ ਆ ਮਟਰਾਂ ਦੇ ਵਿੱਚ। ਕੀ ਕਰੀਏ ਹੁਣ ਫਿਰ? ਫਿਰ ਅਸੀਂ ਕਰਜ਼ੇ ਚੁੱਕਣੇ ਆ।
ਇਹ ਲੋਕਾਂ ਨੂੰ ਜਿਹੜੀ ਵੀ ਚੀਜ਼ ਮਿਲਦੀ ਹੈ, ਲੋਕਾਂ ਨੂੰ ਤਾਂ ਬੜੀ ਮਹਿੰਗੀ ਮਿਲਦੀ ਹੈ, ਤੁਹਾਨੂੰ ਤੁਸੀਂ ਕਹੀ ਜਾਂਦੇ ਹੋ।
ਸਾਨੂੰ ਕਿਉਂ ਨਹੀਂ ਮਿਲਦੀ? ਅਸੀਂ ਇਸੇ ਕਰਕੇ ਹੀ ਰੋਂਦੇ ਆ।
ਅਸੀਂ ਤੇ ਦਿੱਤੀ ਪੰਜ ਰੁਪਈਏ ਕਿਲੋ ਇਹਨਾਂ ਨੇ।
ਸਾਡਾ ਵੀ ਇੱਕ ਐਮ ਐਸ ਪੀ ਇਹੋ ਰੇਟ ਵੱਧ ਜਾਵੇ ਹਾਂ ਤੇ ਸਾਨੂੰ ਵੀ ਇਹ ਮਿਲੇ ਤਾਂ ਅਸੀਂ ਕਿਉਂ
ਅੱਛਾ, ਜਦ ਐਮਐਸਪੀ ਵੱਧ ਜਾਂਦਾ ਕਿ ਲੋਕਾਂ ਨੂੰ ਉਹ ਚੀਜ਼ ਹੋਰ ਮਹਿੰਗੀ ਨਹੀਂ ਮਿਲੂਗੀ?
ਨਹੀਂ, ਉਹ ਇਹ ਵਾ ਵੀ ਚਲੋ ਸਾਨੂੰ ਵੀ ਜੇ ਫਾਇਦਾ ਹੋਊਗਾ ਉਹਦੇ ਵਿੱਚ ਤੇ ਲੋਕਾਂ ਨੂੰ ਵੀ ਨਹੀਂ ਮਹਿੰਗੀ ਉਸੇ ਰੇਟ ਤੇ ਮਿਲੂਗੀ। ਸਾਰਿਆਂ ਨੂੰ ਹੀ ਫਾਇਦਾ ਵਾ ਵਿੱਚ। ਉਹਨਾਂ ਦੀਆਂ ਹੋਰ ਕੀਮਤਾਂ, ਜਿਸ ਤਰ੍ਹਾਂ ਹਰ ਇੱਕ ਚੀਜ਼ ਦੀ ਕੀਮਤ ਵੱਧਦੀ ਜਾਂਦੀ ਆ, ਤੇ ਇਸੇ ਕਰਕੇ ਵੀ ਖਰਚਾ ਹੀ ਨਹੀਂ ਜੱਟ ਦਾ, ਕਿਸਾਨ ਦਾ ਤੇ ਪੂਰਾ ਹੁੰਦਾ। ਹੁਣ ਹਰ ਇੱਕ ਦਵਾਈ ਆ, ਜੰਤਰੀਆਂ, ਸਪਰੇਆਂ ਆ, ਖਾਦਾਂ, ਕਿੰਨੀ ਮਹਿੰਗਾਈ ਆ। ਕੀ ਮਿਲਦਾ ਸਾਨੂੰ ਵਿੱਚੋਂ? ਕੁਛ ਨਹੀਂ ਬਚਿਆ ਐਰਕਾਂ। ਹੋਰ ਸਾਡਾ ਜੀਤ ਨਹੀਂ ਕਰਦਾ। ਅਸੀਂ ਘਰੋਂ ਦਰਵਾਜ਼ੇ ਬੰਦ ਕਰ ਕਰਕੇ, ਸਾਡਾ ਮਾਲ ਡੰਗਰ, ਸਾਡੇ ਬੱਚੇ ਆ ਘਰ, ਅਸੀਂ ਆਂਢੀ ਗੁਆਂਢੀ ਇੱਕ ਦੂਜੇ ਦੇ ਘਰਾਂ ਦੀ ਰਾਖੀ ਕਰਨ ਡੇ ਹਾਂ ਤੇ ਅਸੀਂ ਇੱਥੇ ਆਣ ਕੇ ਬੈਠੇ ਆ। ਕੀ ਸਾਡੀ ਕੋਈ ਜ਼ਿੰਦਗੀ ਆ? ਫੇਰ ਵੀ ਬੈਠੇ ਹੁਣ ਇੱਥੇ ਆ।
पहले तेरह महीने उधर बैठे थे,
ਹੁਣ ਕੋਈ ਅਸੀਂ ਪੰਜਾਬ ਵਿੱਚ ਵੀ ਅਸੀਂ ਧਰਨੇ ਲਾਉਂਦੇ ਰਹਿੰਦੇ ਆ, ਅਸੀਂ ਕਿਹੜੇ ਘਰੀ ਬਹਿੰਦੇ ਆ?
Shambhu Border पे बैठे थे तेरह महीने।
ਅਸੀਂ ਧਰਨਿਆਂ 'ਚ ਹੀ ਰਹਿੰਦੇ ਹੈਗੇ ਆ। ਅਸੀਂ ਇਹੋ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਹੱਕ ਦੇ ਦਿਓ ਤੁਸੀਂ ਸਾਡੇ ਪ੍ਰਧਾਨ ਮੰਤਰੀ ਜੀ, ਤਾਂ ਅਸੀਂ ਆਪੋ ਆਪਣੇ ਘਰ ਬਹੀਏ ਜਾ ਕੇ। ਹੋਰ ਇਹੋ ਹੀ ਬਸ ਇਹੋ ਸਾਡੀ ਬੇਨਤੀ ਆ ਕਿ ਸਾਡੇ ਹੱਕ ਸਾਨੂੰ ਮਿਲ ਜਾਣ।
ਅੱਛਾ, ਇੱਕ ਨਾ ਪੈਨਸ਼ਨ ਦੀ ਗੱਲ ਚੱਲ ਰਹੀ ਆ ਵੀ ਕਿਸਾਨਾਂ ਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ, ਦਸ ਹਜ਼ਾਰ ਰੁਪਇਆ ਪੈਨਸ਼ਨ ਹੋਣੀ ਚਾਹੀਦੀ ਹੈ, ਤੁਹਾਡਾ ਕੀ ਮੰਨਣਾ ਮੈਮ?
ਹੂੰ।
ਇਹਨਾਂ ਨੇ ਪੈਨਸ਼ਨ ਤਾਂ ਦੇਣੀ ਨਹੀਂ। ਅੱਗੇ ਵੀ ਸਰ- ਮੋਦੀ ਸਰਕਾਰ ਨੇ, ਇਹਨਾਂ ਸਰਕਾਰਾਂ ਨੇ ਕਈ ਵਾਅਦੇ ਕੀਤੇ ਆ, ਇਹ ਆਪਣੇ ਵਾਅਦਿਆਂ ਤੇ ਪੂਰੇ ਉਤਰੇ ਨਹੀਂ ਤੇ ਇਹਨਾਂ ਨੇ ਇਸ ਤਰ੍ਹਾਂ ਹੀ ਅੱਗੇ ਲਾਲਚ ਦਿੱਤੇ ਤੇ ਅਗਾੜੀ ਵੀ ਦੇਣੀ ਆ ਤੇ ਹਾਲ ਤੇ ਇਹੋ ਹੀ ਹੋਣਾ ਜੋ ਹੋ ਰਿਹਾ ਤੁਹਾਨੂੰ ਦੇਖ ਰਿਹਾ ਹੈ। ਤੇ ਅਸੀਂ ਇਹਨਾਂ ਸਰਕਾਰਾਂ ਤੋਂ ਕੋਈ ਉਮੀਦ ਨਾ ਰੱਖੀਏ ਤੇ ਨਾ ਰੱਖਦੇ ਆ। ਸਿਰਫ ਹੁਣ ਇਹ ਹੈ ਕਿ ਜਿਹੜੇ ਸਾਡੇ ਕਾਨੂੰਨ ਆ, ਇਹ ਜਿਹੜੇ ਅ, ਅ, ਇਹ ਆ ਆਪਣੇ ਰੱਦ ਕਰਦੇ, ਜਿਹੜੇ ਸਾਨੂੰ ਸਾਡੇ ਹੱਕ ਆ ਉਹ ਵਾਪਸ ਕਰ ਦੇਣ।
ਨਹੀਂ, ਖੇਤੀ ਕਾਨੂੰਨ ਤਾਂ ਜਿਹੜੇ ਉਹ ਤਿੰਨ ਲਾਗੂ ਕੀਤੇ ਸੀ ਉਹ ਤਾਂ ਰੱਦ ਹੋ ਚੁੱਕੇ ਨੇ।
ਨਹੀਂ, ਰੱਦ ਨਹੀਂ ਹੋਏ, ਇਹਨਾਂ ਲਿਖਤੀ ਰੂਪ ਵਿੱਚ ਸਾਨੂੰ ਦੇਣ, ਠੀਕ ਹੈ ਨਾ?
ਰੱਦ ਨਹੀਂ ਹੋਣੇ, ਰੱਦ ਨਹੀਂ, ਲ- ਲਿਖਤੀ ਰੂਪ ਵਿੱਚ ਨਹੀਂ ਦਿੱਤੇ,
ਇਹ ਵਿੱਚੇ ਵਿੱਚ ਤੇ ਨਹੀਂ ਰਾਏ ਨੇ ਮੂੰਹ ਤੋਂ ਬੋਲ ਦਿੱਤਾ ਸੀ, ਲਿਖਤੀ ਰੂਪ ਵਿੱਚ ਨਹੀਂ ਸਾਨੂੰ ਉਹ ਦਿੱਤੇ, ਸਾਨੂੰ ਲਿਖਤੀ ਰੂਪ ਵਿੱਚ ਚਾਹੀਦੇ ਆ।
ਸਾਨੂੰ ਲਿਖਤੀ ਰੂਪ ਵਿੱਚ ਦਿੱਤੇ ਜਾਣ।
ਅੱਛਾ, ਕੁਝ ਹੋਰ ਲੇਡੀਜ਼ ਇੱਥੇ ਟਰੈਕਟਰ ਤੇ ਬੈਠੀਆਂ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨਾਂ ਦਾ ਕੀ ਕਹਿਣਾ ਇਸ ਬਾਰੇ ਜਿਹੜੀ ਇਹ ਸੰਘਰਸ਼ ਚੱਲ ਰਿਹਾ। ਮੈਮ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਹੋਏ ਨੂੰ?
ਹਾਂਜੀ, ਸਾਨੂੰ ਪੂਰੇ ਗਿਆਰਾਂ ਤਰੀਕ ਦੇ ਅਸੀਂ ਇੱਥੇ ਆਏ ਸੀ ਵੀਰ ਜੀ।
ਗਿਆਰਾਂ ਤਰੀਕ ਦੇ ਆਏ ਹੋਏ ਹੋ, ਇੱਥੇ ਸੰਘਰਸ਼ ਡਟੇ ਹੋਏ ਹੋ,
ਹਾਂਜੀ, ਪੂਰਾ ਡਟ ਕੇ ਖਲੋਤੇ ਹੋਏ ਆ ਇੱਥੇ।
ਤੇ ਪਿੱਛੇ ਘਰ-ਬਾਰ ਸਾਰਾ ਕੁਝ
ਬਹੁਤ ਵਧੀਆ ਚੱਲਦਾ ਪਿਆ, ਪਿੱਛੇ ਵੀ ਅਸੀਂ ਆਪਣਾ ਹੱਕ ਲੈਣ ਆਏ ਆ, ਇਸ ਕਰਕੇ ਅਸੀਂ ਇੱਥੇ ਪਹੁੰਚੇ ਹੋਏ ਆ।
ਅੱਛਾ, ਕਿੰਨੀ ਕੁ ਉਮੀਦ ਹੈਗੀ ਹੈ ਜਿਹੜੀ ਗੱਲਬਾਤ ਕੇਂਦਰ ਸਰਕਾਰ ਨਾਲ ਚੱਲ ਰਹੀ ਹੈ, ਕਿੰਨੀ ਕੁ ਤੁਹਾਨੂੰ ਉਮੀਦ ਹੈਗੀ ਹੈ ਵੀ ਉਹ ਗੱਲਬਾਤ ਜਿਹੜੀ ਹੈ ਸਿਰੇ ਚੜ੍ਹ ਜੂਗੀ ਔਰ ਜਿਹੜੇ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਉਹਨਾਂ ਨੂੰ ਮੰਨ ਲਿੱਤਾ ਜਾਊਗਾ?
ਪਲਟੀ ਹੱਥ
ਅਸੀਂ ਤੇ ਉਹਨਾਂ ਕੋਲ ਪੂਰਾ ਲਿਖਤੀ ਰੂਪ ਵਿੱਚ ਅੰਕਲ ਲੈਣਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਸਾਨੂੰ ਕਿਸਾਨਾਂ ਨੂੰ ਪ- ਸ਼ੁਦਾਈ ਬਣਾ ਛੱਡਿਆ ਸੀਗਾ। ਪਹਿਲਾਂ ਵੀ ਉਹਨਾਂ ਨੇ ਕਿਹਾ ਕਿ ਨਹੀਂ ਅਸੀਂ ਕਰ ਦਾਂਗੇ ਇੱਦਾਂ, ਰੱਦ ਕਰਤੇ ਆ ਕਾਨੂੰਨ, ਪਰ ਉਹਨਾਂ ਨੇ ਕੀਤੇ ਨਹੀਂ ਸੀ ਅਤੇ ਅਸੀਂ ਹੁਣ ਆਪਣੇ ਪੂਰੇ ਹੱਕ ਲੈ ਕੇ ਫਿਰ ਹੀ ਵਾਪਸ ਜਾਵਾਂਗੇ।
ਇਹ ਸੰਡੇ ਨੂੰ ਫੇਰ ਮੀਟਿੰਗ ਹੈਗੀ ਆ, ਤੁਹਾਨੂੰ ਲੱਗਦਾ ਹੈ ਵੀ ਸੰਡੇ ਵਾਲੀ ਜਿਹੜੀ ਮੀਟਿੰਗ ਹੈ ਇਹ ਲਾਸਟ ਮੀਟਿੰਗ ਹੋਏਗੀ ਔਰ ਉਸ ਵਿੱਚ ਕਿਤੇ ਨਾ ਕਿਤੇ ਜਿਹੜੀ ਗੱਲਬਾਤ ਆ ਉਹ ਸਿਰੇ ਚੜ੍ਹ ਜੂਗੀ?
ਨਹੀਂ ਚੜੂਗੀ, ਉਹਨੇ ਨਹੀਂ ਚੜ੍ਹਨ ਦੇਣੀ, ਮੋਦੀ ਨੇ ਨਹੀਂ ਚੜ੍ਹਨ ਦੇਣੀ। ਸਾਨੂੰ ਚੜ੍ਹਨੀ ਚਾਹੀਦੀ ਸੀ, ਸਾਨੂੰ ਚਾਹੀਦਾ ਕਾਨੂੰਨ। ਸਾਡੇ ਬੱਚੇ ਵੇਖੋ ਕਿੰਨੇ ਫੱਟੜ ਹੋਏ ਆ, ਚਾਰ ਸੌ ਤੋਂ ਪੰਜ ਸੌ ਤੋਂ ਵੱਧ ਹੋਏ ਆ।
ਹਾਂ,
ਉਹ ਕੀ ਆ, ਅਸੀਂ ਜਦੋਂ ਆਪਣਾ ਹੱਕ ਲੈਣ ਜਾ ਰਹੇ, ਅਸੀਂ ਸ਼ਾਂਤਮਈ ਨਾਲ ਜਾ ਰਹੇ, ਉਹ ਸ਼ਾਂਤਮਈ ਨਾਲ ਵੀ ਸਾਨੂੰ ਟਿਕਣ ਨਹੀਂ ਦਿੰਦੇ। ਉਹਨਾਂ ਖੁਦ ਗੋਲਾਬਾਰੀ ਖੁਦ ਆਪ ਕਰ ਰਹੇ ਆ। ਅਸੀਂ ਗਲਤ ਨਹੀਂ ਆ, ਗਲਤ ਸਰਕਾਰ, ਕਹਿੰਦੇ ਸਰਕਾਰ ਗਲਤ ਆ, ਠੀਕ ਹੈ ਨਾ? ਸਾਡੇ ਹੱਕ ਦੇ ਦਿਓ, ਕਾਲੇ ਕਾਨੂੰਨ ਰੱਦ ਕਰ ਦਿਓ ਤੇ ਜੋ ਸਾਡੇ ਹੱਕ ਬਣਦੇ ਸਾਨੂੰ ਦੇ ਦਿਓ। ਅਸੀਂ ਅੱਜ ਇੱਥੋਂ ਮੁੜ ਜਾਣੇ ਵਾਪਸ। ਨਹੀਂ ਦੇਊਗਾ ਤਾਂ ਅਸੀਂ ਅੱਗੇ ਵਧਾਂਗੇ, ਸਾਨੂੰ ਕੋਈ ਗੋਲੀ ਦਾ ਡਰ ਨਹੀਂ, ਖੱਫਣ ਬੰਨ੍ਹ ਕੇ ਆਏ ਅਸੀਂ, ਠੀਕ ਹੈ ਨਾ? ਮੌਤ ਦਾ ਸਾਨੂੰ ਕੋਈ ਡਰ ਨਹੀਂ, ਗੋਲੀ ਦਾ ਸਾਨੂੰ ਕੋਈ ਡਰ ਨਹੀਂ। ਅਸੀਂ ਸ਼ਹੀਦੀਆਂ ਪਾਉਣ ਨੂੰ ਤਿਆਰ ਆ। ਸਾਡੇ ਵੀਰ ਅੱਗੇ ਗਏ ਆ, ਅਸੀਂ ਉਹਨਾਂ ਦੇ ਨਾਲ ਬਰਾਬਰ ਤੇ ਚੱਲਾਂਗੇ ਕਿ ਉਹ ਸਾਡੇ ਵੀਰ ਆ, ਅਸੀਂ ਵੀਰਾਂ ਦੇ ਪਿੱਛੇ ਭੈਣਾਂ ਖੜੀਆਂ। ਅਸੀਂ ਅੱਗੇ ਵਧਾਂਗੇ, ਵੱਧ ਜੋ ਮਰਜ਼ੀ ਕਰ ਲਈ, ਅਸੀਂ ਅੱਗੇ ਵੱਧ ਕੇ ਰਵਾਂਗੇ ਦਿੱਲੀ। ਅਸੀਂ ਨਹੀਂ ਰੁਕਾਂਗੇ, ਰੁਕ ਨਹੀਂ ਪਾਵਾਂਗੇ।
ਮੈਂ ਵੀ ਜਦੀ ਹੁਣ ਜਦੀ ਮਤਲਬ ਕਿ ਸੰਡੇ ਵਾਲੀ ਮੀਟਿੰਗ ਆ, ਜਦ ਮੰਗਾਂ ਮੰਨ ਲਿੱਤੀਆਂ ਜਾਂਦੀਆਂ ਤਾਂ ਵੱਡ- ਵਧੀਆ, ਜਦੀ ਨਹੀਂ ਮੰਗੀਆਂ ਜਾਂਦੀਆਂ ਤਾਂ ਦਿੱਲੀ
ਫਿਰ ਅਸੀਂ ਅੱਗੇ ਵਧਾਂਗੇ, ਵਧਾਂਗੇ। ਜੇ ਮੰਨ ਲੈਣਗੇ ਤੇ ਠੀਕ ਹੈ, ਨਹੀਂ ਮੰਨਣਗੇ ਫਿਰ ਅੱਗੇ ਵਧਾਂਗੇ। ਸਾਨੂੰ ਗੋਲੀ ਦਾ ਕੋਈ ਡਰ ਨਹੀਂ।
ਮਤਲਬ ਕਿ ਇਹ ਲੇਡੀਜ਼ ਹੈਗੀਆਂ ਔਰ ਆਪਣਾ ਘਰ-ਬਾਰ ਛੱਡ ਕੇ ਇੱਥੇ Shambhu Border ਤੇ ਇੱਥੇ ਡਟੀਆਂ ਹੋਈਆਂ, ਔਰ ਇਹਨਾਂ ਦਾ ਇਹੀ ਮੰਨਣਾ ਹੈ, ਕਹਿਣਾ ਹੈ ਕਿ ਜਿਹੜੀ ਇਹ ਸੰਡੇ ਦੀ ਮੀਟਿੰਗ ਹੈਗੀ ਹੈ ਕਿਸਾਨਾਂ ਨਾਲ ਸੈਂਟਰ ਮਿਨਿਸਟਰਸ ਦੀ, ਜਦੀ ਉਹ ਸਿਰੇ ਚੜ੍ਹ ਜਾਂਦੀ ਹੈ ਤਾਂ ਉਸ ਦਾ ਮੋਸਟ welcome ਹੈ, ਉਸ ਦਾ welcome ਹੈਗਾ, ਔਰ ਅਗਰ ਨਹੀਂ ਸਿਰੇ ਚੜ੍ਹਦੀ ਤਾਂ ਇਹ ਅੱਗੇ ਦਿੱਲੀ ਤੱਕ ਜਾਣ ਨੂੰ ਤਿਆਰ ਹੈ, ਤਾਂ ਕਿ ਇੱਕ ਦਬਾਅ ਬਣਾਇਆ ਜਾ ਸਕੇ ਕੇਂਦਰ ਸਰਕਾਰ ਦੇ ਉੱਤੇ ਔਰ ਉਸ ਦਬਾਅ ਦੇ ਹੇਠ ਜਿਹੜੀ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਉਹਨਾਂ ਨੂੰ ਸਿਰੇ ਚੜਾਇਆ ਜਾ ਸਕੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਦੀਪਕ ਦੇ ਨਾਲ DainikSavera ਟੀਵੀ ਲਈ Shambhu Border ਤੋਂ।